ਸਰਦਾਰ ਸ਼ਹੀਦ ਭਗਤ ਸਿੰਘ ਦਾ ਪਿੰਡ ਖਟਕੜ ਕਲਾਂ ਦਿਖਾਵਾਂਗੇ ਤੁਹਾਨੂੰ ਅੱਜ। ਫਗਵਾੜੇ ਤੋਂ ਜਿਹੜਾ ਨਵਾਂ ਸ਼ਹਿਰ ਨੂੰ ਰੋਡ ਜਾਂਦਾ ਨਾ, ਉਹਦੇ ਉੱਤੇ ਹੈ ਜੀ ਇਹ। ਇੱਧਰਲੇ ਪਾਸੇ ਪਿੰਡ ਪੈ ਗਿਆ ਨੌਰਾ, ਇੱਧਰ ਆ ਗਿਆ ਖਟਕੜ ਕਲਾਂ। ਉਹ ਸਾਹਮਣੇ ਪਿੰਡ ਆ, ਪਹਿਲਾਂ ਰੇਲਵੇ ਲਾਈਨ ਆਊਗੀ, ਪਾਰ ਕਰਨ ਸਾਰ ਪਿੰਡ ਆ ਜਾਣਾ। ਫਿਰ ਮੇਰੇ ਨਾਲ ਚਾਚਾ ਨੀਲਾ ਤੇ ਮਾਮਾ, ਅਸੀਂ ਚੱਲੇ ਆਂ ਮੱਕੀ ਚੱਕਣ ਪੋਜੇਵਾਲ ਤੋਂ ਅਨੰਦਪੁਰ ਸਾਹਿਬ ਦੇ ਲਾਗਿਓਂ। ਇਹ ਸਾਹਮਣੇ ਜਿਹੜਾ ਮਕਾਨ ਤੁਸੀਂ ਦੇਖ ਰਹੇ ਹੋ, ਇਹ ਸ਼ਹੀਦ ਭਗਤ ਸਿੰਘ ਜੀ ਦਾ ਜੱਦੀ ਘਰ ਹੈ। ਸਵੇਰੇ 10 ਤੋਂ 5 ਵਜੇ ਤੱਕ ਖੁੱਲ੍ਹਦਾ, ਉਸ ਤੋਂ ਬਾਅਦ ਬੰਦ। ਇਹ ਅੰਦਰ ਦਾ ਦ੍ਰਿਸ਼ ਹੈ, ਇਸ ਟਾਈਮ ਬੰਦ ਹੈ ਜੀ। ਇਹ ਪੁਰਾਣਾ ਚੁਬਾਰਾ। ਇਹ ਮਕਾਨ ਦੀ ਬੈਕ ਸਾਈਡ ਆ ਗਈ।
ਅੰਦਰੋਂ ਦੁਰਮਤਿ ਦੂਜੀ ਸੋਈ, ਸੋ ਜਨ ਹਰ ਲਿਵ ਲਾਗਾ। ਜਿਨ ਕੋ ਕਿਰਪਾ ਕੀ ਗੁਰ ਮਨ ਭੀਨੇ ਸਹਿਜ ਸੁਭਾਏ। ਗੁਰ ਸੇਵ ਤਜੈ ਸਭ ਕਿਰਪਾ ਕਰੋ ਸੋ ਪਾਏ। ਸਹਜੇ ਗੁਣ
ਇਹ ਸਾਹਮਣੇ ਪਾਰਕ ਬਣੀ ਹੋਈ ਹੈਗੀ।
ਹਉ ਤੇਰਾ ਤੂੰ ਹਮਾਰਾ, ਜੁਗ ਮੈਂ ਰਾਮ ਨਾਮ ਨਿਸਤਾਰਾ।
ਇਹ ਪਿੰਡ ਦੇ ਲੋਕਾਂ ਦੀ ਰਿਹਾਇਸ਼ ਆ।